ਅਫਸਰ ਦੇ ਵੱਲੋਂ ਲੱਖਾਂ ਰੁਪਏ ਦੀ ਰਿਸ਼ਵਤ ਲੈਣ ਦਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਆਈਏਐਸ ਅਫਸਰ ਸੀਗਾ ਵੀਹ ਸੌ ਇੱਕੀ ਬੈਚ ਦਾ, ਜੋ ਜਾਣਕਾਰੀ ਮਿਲ ਪਾ ਰਹੀ ਹੈ। ਦਰਅਸਲ ਉੜੀਸਾ ਦੀ ਵਿਜੀਲੈਂਸ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਬਕਾਇਦਾ ਪੋਸਟ ਵੀ ਪਾਈ ਗਈ, ਵੀਡੀਓ ਵੀ ਪਾਈ ਗਈ, ਜੋ ਘਰ ਦੇ ਵਿੱਚੋਂ ਜਦੋਂ ਰੇਡ ਮਾਰੀ ਗਈ ਤਾਂ ਜੋ ਕੁਝ ਬਰਾਮਦ ਹੋਇਆ ਉਹ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਨੋਟਾਂ ਦੀਆਂ ਥੱਦੀਆਂ ਦੇ ਢੇਰ ਲੱਗੇ ਹੋਏ ਨੇ, ਸੰਤਾਲੀ ਲੱਖ ਰੁਪਈਆ ਘਰ ਦੇ ਵਿੱਚੋਂ ਬਰਾਮਦ ਹੋਇਆ। ਜੀ ਹਾਂ, ਦਰਅਸਲ ਇੱਕ ਕਾਰੋਬਾਰੀ ਦੇ ਕੋਲੋਂ ਰਿਸ਼ਵਤ ਲੈਣ ਦਾ ਇਹ ਮਾਮਲਾ ਸਾਹਮਣੇ ਆਇਆ ਹੈ ਕਿ ਇੱਕ ਆਈਏਐਸ ਅਫਸਰ ਹੈ, ਉਸ ਦੇ ਵੱਲੋਂ ਰਿਸ਼ਵਤ ਮੰਗੀ ਗਈ। ਇੱਕ ਕਾਰੋਬਾਰੀ ਤੋਂ ਵੀਹ ਲੱਖ ਰੁਪਏ ਦੀ ਰਿਸ਼ਵਤ ਦੀ ਡਿਮਾਂਡ ਕੀਤੀ ਗਈ ਔਰ ਦੋ ਕਿਸ਼ਤਾਂ ਦੇ ਵਿੱਚ ਇਹ ਜਿਹੜੀ ਰਿਸ਼ਵਤ ਹੈ ਉਹ ਲੈਣੀ ਸੀਗੀ ਔਰ ਇੱਕ ਕਿਸ਼ਤ ਜਦੋਂ ਦਸ ਲੱਖ ਰੁਪਈਆ ਉਸ ਨੂੰ ਮਿਲਿਆ ਤਾਂ ਵਿਜੀਲੈਂਸ ਦੇ ਵੱਲੋਂ ਸਕੰਜਾ ਜਿਹੜਾ ਆ ਉਹ ਕੱਸ ਲਿਆ ਗਿਆ। ਔਰ ਜਦੋਂ ਵਿਜੀਲੈਂਸ ਘਰੇ ਜਾਂਦੀ ਹੈ ਤਾਂ ਵਿਜੀਲੈਂਸ ਦੇ ਵੱਲੋਂ ਕਰੋੜਾਂ ਰੁਪਏ ਦਾ ਇਹ ਮਾਮਲਾ ਜਿਹੜਾ ਸਾਹਮਣੇ ਆਇਆ ਸੀ ਔਰ ਜਦੋਂ ਵਿਜੀਲੈਂਸ ਦੇ ਵੱਲੋਂ ਘਰ ਦੇ ਵਿੱਚ ਛਾਪਾ ਮਾਰਿਆ ਗਿਆ ਤਾਂ ਨੋਟਾਂ ਦੀਆਂ ਕੜਕ ਕੜਕ ਥੱਦੀਆਂ ਜਿਹੜੀਆਂ ਨੇ ਉਹਦੇ ਢੇਰ ਲੱਗੇ ਹੋਏ ਸੀ। ਸੰਤਾਲੀ ਲੱਖ ਰੁਪਈਆ ਵਿਜੀਲੈਂਸ ਨੇ ਇਹ ਬਰਾਮਦ ਕੀਤਾ ਹੈ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਅਸੀਂ ਤੁਹਾਡੇ ਨਾਲ, ਦੇਖ ਸਕਦੇ ਹੋ ਘਰ ਦੇ ਵਿੱਚ ਆਈਏਐਸ ਅਫਸਰ ਸੀਗਾ, ਸਬ ਕਲੈਕਟਰ ਦੱਸਿਆ ਜਾ ਰਿਹਾ ਹੈਗਾ ਧਰਮਗੜ੍ਹ ਕਾਲਾਹਾਂਡੀ ਦਾ, ਉੜੀਸਾ ਦੇ ਵਿੱਚ ਪੂਰਾ ਮਾਮਲਾ ਸੀ। ਇੱਕ ਵਪਾਰੀ ਤੋਂ ਦਸ ਲੱਖ ਰੁਪਏ ਦੀ ਰਿਸ਼ਵਤ ਲੈਂਦਿਆਂ ਆਈਏਐਸ ਅਫਸਰ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਔਰ ਜਦੋਂ ਘਰ ਦੇ ਵਿੱਚ ਰੇਡ ਮਾਰੀ ਗਈ ਤਾਂ ਸੰਤਾਲੀ ਲੱਖ ਰੁਪਈਆ ਨੋਟਾਂ ਦੀਆਂ ਥੱਦੀਆਂ ਜਿਹੜੀਆਂ ਉਹ ਬਰਾਮਦ ਕੀਤੀਆਂ ਗਈਆਂ ਨੇ। ਆਹ ਤਸਵੀਰ ਦੇਖ ਸਕਦੇ ਹੋ, ਆਮ ਬੰਦਾ ਤਾਂ ਇੰਨੇ ਨੋਟ ਇਕੱਠੇ ਦੇਖ ਲਏ ਤਾਂ ਉਸ ਨੂੰ ਚੱਕਰ ਆ ਜਾਂਦੇ ਆ ਕਿ ਇੰਨੇ ਨੋਟ। ਤਾਂ ਉਹ ਦੇਖੋ ਕਿ ਇਹ ਆਈਏਐਸ ਅਧਿਕਾਰੀ ਜਿਹੜਾ ਘਰ ਦੇ ਵਿੱਚ ਹੀ ਸੰਤਾਲੀ ਲੱਖ ਰੁਪਈਆ ਰੱਖੀ ਫਿਰਦਾ ਸੀ। ਆਮ ਬੰਦਾ ਬੈਂਕ ਦੇ ਵਿੱਚ ਵੀ ਦਸ ਲੱਖ ਰੁਪਈਆ ਰੱਖ ਲਏ ਤਾਂ ਉਹ ਵੀ ਆਪਣਾ ਅਕਾਊਂਟ ਪੰਜ ਵਾਰੀ ਚੈੱਕ ਕਰਦਾ ਹੈ ਕਿ ਮੇਰੇ ਅਕਾਊਂਟ 'ਚ ਪੈਸੇ ਤਾਂ ਪੂਰੇ ਆ ਨਾ, ਮੈਂ ਇੰਨੇ ਦਸ ਲੱਖ ਜਮ੍ਹਾਂ ਕਰਾਏ ਸੀ। ਪਰ ਆਹ ਦੇਖੋ ਆਈਏਐਸ ਅਫਸਰ ਜਿਹੜਾ ਘਰ ਦੇ ਵਿੱਚ ਹੀ ਸੰਤਾਲੀ ਲੱਖ ਰੁਪਈਆ ਕੜਕ ਕੜਕ ਪੰਜ ਪੰਜ ਸੌ ਦੀਆਂ ਦੱਥੀਆਂ ਔਰ ਦੋ ਸੌ ਦੋ ਸੌ ਦੇ ਨੋਟਾਂ ਦੀਆਂ ਦੱਥੀਆਂ ਜਿਹੜੀਆਂ ਨੇ ਘਰ ਦੇ ਵਿੱਚ ਹੀ ਰੱਖੀ ਬੈਠਾ ਸੀ। ਵਿਜੀਲੈਂਸ ਜਦੋਂ ਉੜੀਸਾ ਵਿਜੀਲੈਂਸ ਨੇ ਘਰੇ ਰੇਡ ਮਾਰੀ, ਘਰੇ ਛਾਪਾ ਮਾਰਿਆ ਤਾਂ ਵਿਜੀਲੈਂਸ ਵੀ ਹੈਰਾਨ ਰਹਿ ਗਈ ਜਦੋਂ ਉਹਨਾਂ ਨੇ ਢੇਰ ਲੱਗੇ ਹੋਏ ਪੈਸਿਆਂ ਦੇ ਦੇਖੇ, ਸੰਤਾਲੀ ਲੱਖ ਰੁਪਈਆ ਬਰਾਮਦ ਕੀਤਾ ਗਿਆ। ਦੋ ਕਿਸ਼ਤਾਂ ਦੇ ਵਿੱਚ ਇੱਕ ਕਾਰੋਬਾਰੀ ਤੋਂ ਪੈਸੇ ਲੈਣੇ ਕੀਤੇ ਸੀ। ਟੋਟਲ ਵੀਹ ਲੱਖ ਰੁਪਏ ਦੀ ਰਿਸ਼ਵਤ ਮੰਗੀ ਗਈ, ਦਸ ਲੱਖ ਰੁਪਈਆ ਉਹਦੇ ਤੋਂ ਰਿਸ਼ਵਤ ਲੈ ਲਈ ਗਈ ਕਾਰੋਬਾਰੀ ਤੋਂ ਔਰ ਦਸ ਲੱਖ ਰੁਪਈਆ ਅਗਲੀ ਕਿਸ਼ਤ ਦੇ ਵਿੱਚ ਲੈਣੇ ਸੀਗੇ।
ਔਰ ਜਦੋਂ ਦਸ ਲੱਖ ਰੁਪਈਆ ਲਿਆ ਤਾਂ ਉਦੋਂ ਹੀ ਵਿਜੀਲੈਂਸ ਨੇ ਸ਼ਿਕੰਜਾ ਜਿਹੜਾ ਆ ਉਹ ਇਸ ਆਈਏਐਸ ਅਫਸਰ ਤੇ ਕੱਸ ਦਿੱਤਾ ਗਿਆ। ਜੋ ਸਾਨੂੰ ਜਾਣਕਾਰੀ ਮਿਲ ਪਾ ਰਹੀ ਹੈ ਕਿ ਧੀਮਾਨ ਚੱਕਮਾ ਇਸ ਆਈਏਐਸ ਦਾ ਨਾਮ ਹੈ, ਸਬ ਕਲੈਕਟਰ ਹੈ ਧਰਮਗੜ੍ਹ ਦੇ ਵਿੱਚ, ਵੀਹ ਸੌ ਇੱਕੀ ਬੈਚ ਇਸ ਦਾ ਰਿਹਾ ਹੈ ਔਰ ਵਪਾਰੀ ਤੋਂ ਦਸ ਲੱਖ ਰੁਪਏ ਦੀ ਰਿਸ਼ਵਤ ਲੈਂਦਾ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਔਰ ਇਹਦੀ ਸਰਕਾਰੀ ਰਿਹਾਇਸ਼ ਤੇ ਜਦੋਂ ਤਲਾਸ਼ੀ ਕੀਤੀ ਗਈ, ਉਹ ਦੇਖੋ ਕਿ ਕੋਈ ਆਪਣਾ ਘਰ ਨਹੀਂ ਹੈ, ਸਰਕਾਰੀ ਰਿਹਾਇਸ਼ ਸੀ ਜਿੱਥੇ ਰਹਿੰਦਾ ਸੀਗਾ, ਜਿੱਥੋਂ ਸੰਤਾਲੀ ਲੱਖ ਰੁਪਈਆ ਬਰਾਮਦ ਹੋਇਆ। ਉਹ ਵੀ ਸੋਚਦਾ ਹੋਣਾ ਕਿ ਕਿਸੇ ਨੇ ਕਿਹੜਾ ਸਰਕਾਰੀ ਰਿਹਾਇਸ਼ ਤੇ ਆਉਣਾ ਹੈ, ਚਲੋ ਇੱਦਾਂ ਪੈਸੇ ਪਏ ਆ ਤਾਂ ਪਏ ਰਹਿਣ ਦਿਓ। ਤਾਂ ਪਤਾ ਨਹੀਂ ਹੋਰ ਕਿੰਨਿਆਂ ਕੁ ਦੇ ਕੋਲੋਂ ਇਹ ਰਿਸ਼ਵਤ ਲਈ ਗਈ ਹੋਣੀ ਹੈ ਜਾਂ ਕਿਹੜੇ ਕਿਹੜੇ ਮਾਮਲੇ ਹੋਰ ਸਾਹਮਣੇ ਆਉਣਗੇ, ਤਾਂ ਇਹ ਜਾਂਚ ਦਾ ਵਿਸ਼ਾ ਹੈ, ਜਾਂਚ ਕੀਤੀ ਜਾ ਰਹੀ ਹੈ। ਪਰ ਫਿਲਹਾਲ ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਸੰਤਾਲੀ ਲੱਖ ਰੁਪਈਆ ਘਰ ਦੇ ਵਿੱਚੋਂ ਇੱਕ ਸਰਕਾਰੀ ਆਈਏਐਸ ਅਫਸਰ ਦੇ ਘਰੋਂ ਬਰਾਮਦ ਕੀਤਾ।